ਉਹ ਤੂੰ ਕਿਆ ਡਿਜ਼ਾਈਨਰ ਕੱਪੜੇ ਪਾ ਕੇ ਫਿਰਦੀ ਰਹਿੰਦੀ ਆ? ਕਦੀ ਸੂਟ ਵੀ ਪਾ ਲਿਆ ਕਰ।
ਭੋਲੇ, ਤੈਨੂੰ ਪਤਾ ਵੀ ਆ ਪਲਾਜ਼ੋ ਸੂਟ ਕਿੰਨੇ ਮਹਿੰਗੇ ਆ?
ਉਹ ਤੈਨੂੰ ਮੈਂ ਕੇਸ਼ਵ ਸਟੋਰ ਤੇ ਲੈ ਕੇ ਚੱਲਦਾ, ਉੱਥੇ ਬਹੁਤ ਸੂਟ ਸਸਤੇ ਆ। ਜਾ, ਆ ਜਾ, ਆ ਜਾ। ਲਲਿਤ ਜੀ, ਭਾਜੀ, ਇਹਨੂੰ ਨਾ ਸਸਤੇ ਜਿਹੇ ਤੇ ਵਧੀਆ ਸੂਟ ਦਿਖਾ ਲਓ।
ਭੋਲੇ ਭਾਜੀ, ਜਿਹੜਾ ਸੂਟ ਬਾਜ਼ਾਰ 1100 ਦਾ ਇੱਕ ਵਿਕਦਾ, ਆਪਾਂ 1100 ਦੇ ਵਿੱਚ ਆਪਣੇ ਗਾਹਕਾਂ ਨੂੰ ਦੋ ਦੇ ਰਹੇ ਆ, ਉਹ ਵੀ 3 ਪੀਸ। ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ। ਘੱਟੋ ਘੱਟ ਵੀ 1100 ਦਾ ਇੱਕ ਵਿਕਦਾ, ਲੇਕਿਨ ਆਪਾਂ 1100 ਦੇ ਵਿੱਚ ਦੋ ਦਿੰਨੇ ਆ, ਉਹ ਵੀ 3 ਪੀਸ ਦੁਪੱਟਾ ਨਾਲ। ਆ ਦੇਖੋ, ਜਿਹੜਾ ਪਲਾਜੋ ਸੂਟ ਘੱਟੋ ਘੱਟ ਵੀ 1500 ਦਾ ਇੱਕ ਵਿਕਦਾ, ਇਹ ਆਪਾਂ 1500 ਦੇ ਵਿੱਚ ਦੋ ਦੇ ਰਹੇ ਆ, ਉਹ ਵੀ ਨਾਇਰਾ ਕੱਟ, ਫਰੋਕ ਸਟਾਈਲ, ਸਾਰੇ ਬ੍ਰਾਂਡਡ। ਡਿਜ਼ਾਈਨ ਦੇਖੋ, ਬਹੁਤ ਮਿਲ ਜਾਣਗੇ। ਘੱਟੋ ਘੱਟ ਵੀ 1500 ਰੁਪਏ ਰੇਟ ਆ ਬਾਜ਼ਾਰ, ਲੇਕਿਨ ਆਪਾਂ 1500 ਵਿੱਚ ਦੋ ਦੇ ਰਹੇ ਆ।
ਉਹ ਭਾਜੀ, ਜੈਂਟਸ ਟੀ-ਸ਼ਰਟਾਂ ਵੀ ਦਿਖਾ ਲਓ, ਮੈਂ ਵੀ ਆਪਣੇ ਵਾਸਤੇ ਕੁਝ ਲੈਣਾ।
ਭਾਜੀ, ਜੈਂਟਸ ਟੀ-ਸ਼ਰਟਾਂ ਦਾ ਵੀ ਧਮਾਕਾ ਕੀਤਾ ਆਪਾਂ। ਕਾਟਨ ਲਾਈਕਰਾ ਦੀ ਟੀ-ਸ਼ਰਟ ਹੈ, ਜਿਹੜੀ ਘੱਟੋ ਘੱਟ 400-500 ਦੀ ਬਾਜ਼ਾਰ ਇੱਕ ਵਿਕਦੀ ਹੈ। ਇਹ ਆਪਾਂ ਇੱਕ ਨਹੀਂ, ਦੋ ਨਹੀਂ, 1000 ਰੁਪਏ ਦੇ ਵਿੱਚ ਪੰਜ ਪੀਸ ਦੇ ਰਹੇ ਆ, ਉਹ ਵੀ ਬ੍ਰਾਂਡਡ ਟੀ-ਸ਼ਰਟ ਹੈ, XXL ਤੱਕ ਸਾਈਜ਼ ਮਿਲੂਗਾ। 1000 ਰੁਪਏ ਦੇ ਵਿੱਚ ਪੰਜ ਟੀ-ਸ਼ਰਟਾਂ ਮਿਲੂਗੀਆਂ, ਜਿਹੜੀ ਬਾਜ਼ਾਰ ਘੱਟੋ ਘੱਟ ਵੀ 500, 400 ਰੁਪਏ ਚ ਇੱਕ ਮਿਲਦੀ ਹੈ।
ਭਾਜੀ, ਮੈਂ ਜਿਹੜੇ ਤੁਹਾਡੇ ਕੋਲ ਪਹਿਲਾਂ ਸੂਟ ਲੈ ਗਈ ਸੀ ਨਾ, ਉਹ ਚੁੱਭਦੇ ਬਹੁਤ ਸੀਗੇ।
ਕੋਈ ਵੀ ਤਾਂ ਦੱਸ, ਸੂਟ ਕਿਹਦੇ ਚੁੱਭਦੇ ਸੀਗੇ?
ਮੇਰੀ ਗਵਾਂਢਣਾ ਦੇ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।